ਸਤਿ ਸ਼੍ਰੀ ਅਕਾਲ ਦਾ T V N R I ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸੁਖਮਨ ਚੀਮਾ। ਪੰਜਾਬ ਦੇ ਵਿੱਚ ਹੁਣ ਮੌਨਸੂਨ ਦੇ ਵੱਲੋਂ ਜ਼ੋਰ ਫੜ ਲਿਆ ਗਿਆ। ਤੜਕੇ ਤੜਕੇ ਤਕਰੀਬਨ ਪੂਰੇ ਪੰਜਾਬ ਦੇ ਵਿੱਚ ਕਾਲੇ ਬੱਦਲ ਛਾ ਚੁੱਕੇ ਨੇ ਤੇ ਕਈ ਇਲਾਕਿਆਂ ਦੇ ਵਿੱਚ ਭਾਰੀ ਮੀਂਹ ਵੀ ਪੈਣ ਲੱਗਿਆ, ਜਿਸ ਦੇ ਵਿੱਚ ਕਿ ਮੌਸਮ ਵਿਭਾਗ ਦੇ ਵੱਲੋਂ ਜਿਹੜਾ ਆਉਣ ਵਾਲੇ ਤਕਰੀਬਨ ਚਾਰ ਪੰਜ ਦਿਨਾਂ ਦੇ ਲਈ ਹਾਈ ਅਲਰਟ ਜਾਰੀ ਕਰ ਦਿੱਤਾ ਗਿਆ, ਜਿਸ ਦੇ ਵਿੱਚ ਕਿਹਾ ਜਾ ਰਿਹਾ ਕਿ ਪੰਜਾਬ ਦੇ ਮੈਦਾਨੀ ਇਲਾਕਿਆਂ ਦੇ ਵਿੱਚ ਆਉਣ ਵਾਲੇ ਤਕਰੀਬਨ ਤਿੰਨ ਦਿਨਾਂ ਦੇ ਵਿੱਚ ਭਾਰੀ ਮੀਂਹ ਪਵੇਗਾ। ਯਾਨੀ ਕਿ ਅੱਜ ਐਤਵਾਰ ਦੇ ਦਿਨ ਤੋਂ, ਸੰਡੇ ਦੇ ਦਿਨ ਤੋਂ ਹਾਈ ਅਲਰਟ ਜਿਹੜਾ ਜਾਰੀ ਹੋ ਚੁੱਕਿਆ। ਉਧਰਲੇ ਪਾਸੇ ਜਿਹੜਾ ਹਿਮਾਚਲ ਵਾਲੇ ਪਾਸੇ ਨੂੰ ਲੈ ਕੇ ਬੀਤੀ ਰਾਤ ਵੀ ਖਬਰ ਆਈ ਸੀ ਕਿ ਹਿਮਾਚਲ ਦੇ ਪ੍ਰਸ਼ਾਸਨ ਨੇ ਹਾਈ ਅਲਰਟ ਜਿਹੜਾ ਨੋਟਿਸ ਜਾਰੀ ਕਰਤਾ ਕਿ ਆਉਣ ਵਾਲੇ ਚਾਰ ਪੰਜ ਦਿਨਾਂ ਦੇ ਵਿੱਚ ਹਿਮਾਚਲ ਦੇ ਵਿੱਚ ਭਾਰੀ ਮੀਂਹ ਪਵੇਗਾ। ਪਰ ਇਸ ਸਭ ਦੇ ਵਿਚਾਲੇ ਅੱਜ ਖਬਰ ਆ ਕਿ ਪੰਜਾਬ ਦੇ ਵਿੱਚ ਅੱਜ ਅੱਜ ਜੋ ਪੂਰੇ ਪੰਜਾਬ ਦੇ ਵਿੱਚ ਭਾਰੀ ਮੀਂਹ ਪੈਣ ਵਾਲਾ ਹੈ, ਅੱਜ ਦੇ ਬਲਕਿ ਨਹੀਂ ਕਿ ਆਉਣ ਵਾਲੇ ਤਿੰਨ ਚਾਰ ਦਿਨ ਪੰਜਾਬ ਦੇ ਵਿੱਚ ਇਸੇ ਤਰੀਕੇ ਦੇ ਨਾਲ ਭਾਰੀ ਮੀਂਹ ਪੈਣ ਵਾਲਾ, ਜਿਸ ਦੇ ਵਿੱਚ ਕਿ ਅੰਮ੍ਰਿਤਸਰ, ਜਲੰਧਰ, ਲੁਧਿਆਣਾ, ਪਟਿਆਲਾ, ਚੰਡੀਗੜ੍ਹ, ਹੁਸ਼ਿਆਰਪੁਰ, ਕਪੂਰਥਲਾ ਤੇ ਇਸੇ ਦੇ ਨਾਲ ਲੱਗਦੇ ਕੁਝ ਹੋਰ ਜ਼ਿਲ੍ਹਿਆਂ ਦੇ ਵਿੱਚ ਵੀ ਜਿਹੜਾ ਭਾਰੀ ਮੀਂਹ ਨੂੰ ਲੈ ਕੇ ਹਾਈ ਅਲਰਟ ਆ ਜਿਹੜਾ ਪ੍ਰਸ਼ਾਸਨ ਦੇ ਵੱਲੋਂ ਜਾਰੀ ਕੀਤਾ ਗਿਆ ਹੈ। ਹਾਈ ਅਲਰਟ ਸਿਰਫ ਐਤਵਾਰ ਦੇ ਅੱਜ ਦੇ ਦਿਨ ਦੇ ਲਈ ਨਹੀਂ, ਬਲਕਿ ਪੰਜਾਬੀਆਂ ਨੂੰ ਜਿਹੜਾ ਆਉਣ ਵਾਲੇ ਤਿੰਨ ਚਾਰ ਦਿਨਾਂ ਦੇ ਲਈ ਵੀ ਧਿਆਨ ਦੇ ਨਾਲ ਇਹ ਖਬਰ ਸੁਣ ਲੈਣੀ ਚਾਹੀਦੀ ਹੈ, ਕਿਉਂਕਿ ਆਉਣ ਵਾਲੇ ਤਿੰਨ ਚਾਰ ਦਿਨਾਂ ਦੇ ਵਿੱਚ ਵੀ ਜਿਹੜਾ ਮੌਸਮ ਇਸੇ ਤਰੀਕੇ ਨਾਲ ਰਹਿਣ ਵਾਲਾ, ਪੰਜਾਬ ਦੇ ਵਿੱਚ ਮੌਨਸੂਨ ਬਹੁਤ ਜ਼ਿਆਦਾ ਸਰਗਰਮ ਰਹਿਣ ਵਾਲੀ ਹੈ, ਕਿਉਂਕਿ ਜਿਹੜਾ ਮੌਨਸੂਨ ਦੇ ਵੱਲੋਂ ਹੁਣ ਪੰਜਾਬ ਦੇ ਵਿੱਚ ਜ਼ੋਰ ਫੜ ਲਿਆ ਗਿਆ, ਜਿਸ ਦੇ ਨਾਲ ਭਾਰੀ ਮੀਂਹ ਨੂੰ ਲੈ ਕੇ ਮੌਸਮ ਵਿਭਾਗ ਦੇ ਵੱਲੋਂ ਅਲਰਟ ਜਾਰੀ ਕੀਤਾ ਗਿਆ। ਹਾਲਾਂਕਿ ਅਲਰਟ ਕੱਲੇ ਐਤਵਾਰ ਦੇ ਬਲਕਿ ਅੱਜ ਦੇ ਦਿਨ ਦੇ ਲਈ ਨਹੀਂ, ਬਲਕਿ ਆਉਣ ਵਾਲੇ ਤਿੰਨ ਚਾਰ ਦਿਨਾਂ ਦੇ ਵਿੱਚ ਵੀ ਜਿਹੜਾ ਇਸੇ ਤਰੀਕੇ ਦੇ ਨਾਲ ਭਾਰੀ ਮੀਂਹ ਪਵੇਗਾ। ਤੇ ਇਸੇ ਦੇ ਉਧਰਲੇ ਪਾਸੇ ਹਿਮਾਚਲ ਦੇ ਵਿੱਚ ਇਸ ਤੋਂ ਵੀ ਜ਼ਿਆਦਾ ਜਿਹੜਾ ਹਾਈ ਅਲਰਟ ਆ ਉਹ ਜਾਰੀ ਕੀਤਾ ਹੋਇਆ ਤੇ ਉਸ ਦਾ ਜਿਹੜਾ ਭਾਰੀ ਮੀਂਹ ਦਾ ਇਫੈਕਟ ਵੀ ਜਿਹੜਾ ਪੰਜਾਬ ਦੇ ਵਿੱਚ ਦੇਖਣ ਨੂੰ ਮਿਲਣਾ, ਕਿਉਂਕਿ ਜੇਕਰ ਉਧਰ ਡੈਮਾਂ ਦੇ ਵਿੱਚ ਪਾਣੀ ਦਾ ਪੱਧਰ ਵਧਦਾ ਤੇ ਫਿਰ ਫਲੱਡ ਗੇਟ ਖੋਲੇ ਜਾਣਗੇ, ਪੰਜਾਬ ਦੇ ਦਰਿਆ ਸਤਲੁਜ ਅਤੇ ਬਿਆਸ ਦੇ ਵਿੱਚ ਪਾਣੀ ਦਾ ਪੱਧਰ ਵਧੇਗਾ, ਜੋ ਅੱਜ ਤੋਂ ਇੱਕ ਦੋ ਸਾਲ ਪਹਿਲਾਂ ਦੇਖਣ ਨੂੰ ਮਿਲਿਆ ਸੀ ਕਿ ਕਿਸ ਤਰੀਕੇ ਪੰਜਾਬ ਦੇ ਵਿੱਚ ਹੜ੍ਹਾਂ ਦੀ ਤਬਾਹੀ ਦਾ ਮੰਜ਼ਰ ਦੇਖਣ ਨੂੰ ਮਿਲਦਾ, ਉਹ ਉਹ ਹਾਲਾਤ ਵੀ ਨੇ ਜਿਹੜੇ ਉਹ ਬਣ ਸਕਦੇ ਨੇ। ਪਰ ਉਸ ਤੋਂ ਪਹਿਲਾਂ ਹੀ ਜਿਹੜਾ ਮੌਸਮ ਵਿਭਾਗ ਦੇ ਵੱਲੋਂ ਹਾਈ ਅਲਰਟ ਜਾਰੀ ਕੀਤਾ ਗਿਆ ਕਿ ਆਉਣ ਵਾਲੇ ਤਿੰਨ ਚਾਰ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਮੌਸਮ ਬਦਲਣ ਵਾਲਾ, ਹਾਈ ਅਲਰਟ ਦੇ ਉੱਪਰ ਮੀਂਹ ਨੂੰ ਲੈ ਕੇ ਜਿਹੜਾ ਹਾਲਾਤ ਬਣ ਸਕਦੇ ਨੇ।